ਬੰਤ।
ਹਾਂ, ਇਹ ਕੀ ਜਾਵਾ?
ਹਾਂ, ਇਹ ਕੀ ਆ? ਅੰਗਰੇਜ਼ਾਂ ਨੂੰ ਪੁੱਛ ਕੀ ਹੈ ਨਾ, ਤੈਨੂੰ ਪਤਾ ਨਹੀਂ ਇੰਨੇ ਖਤਰਨਾਕ ਮਾਮੇ ਹੋਣ ਮੁੰਡਿਆਂ ਦੇ ਤੇ ਤੂੰ ਇਹਨਾਂ ਨੂੰ ਕੁੱਟਦਾ ਹੀ ਆ।
ਉਹ ਤੂੰ ਤਾਂ ਖਾਂਦੇ ਨੇ ਸਾਡੇ ਬਾਅਦ ਚ ਕੂੜਾ ਕਿਉਂ ਧਰਦੇ ਨੇ ਜਾਂਦੇ ਨੇ?
ਕਿਉਂ ਇਹਨਾਂ ਦਾ ਕੂੜਾ ਧਰ ਕੇ ਕੀ ਲੈਣਾ?
ਹਾਂ।
ਹਾਂ।
ਐ ਕਰਾ ਦੇਣਗੇ ਮੈਨੂੰ ਕੁਛ।
ਹਾਂ।
ਹੈਂ?
ਉਹ ਤੈਨੂੰ
ਤੂੰ ਕਿਹੜੀ ਪੰਚਾਇਤੀ ਆਇਆ, ਕਿੱਥੋਂ ਆ ਤੂੰ?
ਹਾਂ।
ਕੌਣ ਹੈ ਤੂੰ?
ਮੈਂ ਇਹਨਾਂ ਦਾ ਮਾਮਾ ਸਕਾ।
ਮਾਮਾ ਕਹਾਂ ਵੀਡੀਓ ਲੱਗਿਆ?
ਹਾਂ।
ਹੈਂ?
ਐਸਡੀਓ ਤੋਂ ਵੀ ਭੈੜਾ ਤੇਰਾ ਰੁਤਬਾ ਹੈ।
ਹਾਂ।
ਠੀਕ ਹੈ ਨਾ?
ਹਾਂ।
ਅੱਜ ਤੋਂ ਬਾਅਦ ਜੋ ਹੋਇਆ ਲੜਾਈ ਲੜਾਈ ਮਾਫ ਕਰੋ, ਕੁੱਤੇ ਦੀ ਗਿਣਤੀ ਸਾਫ਼ ਕਰੋ, ਚੁੱਪ ਕਰਕੇ ਇੱਧਰ ਇੱਧਰ ਨਹੀਂ ਕਰਨਾ। ਹਾਂ।
ਇਹ ਹੁਣ ਕੁਝ ਭੌਂਕਿਆ ਨਾ ਕੰਜਰ ਦਾ ਕੁੱਤਾ, ਤੈਨੂੰ ਬਚਾ ਲੋ ਤੇਰੀ ਦਾ।
ਤੇਰੀ
ਲੜਾਈ ਏ। ਹਾਂ।
ਹੁਣ ਮੇਰਾ
ਓ ਮੁੰਡਿਆ ਓਏ, ਓਏ ਲੜਾਈ ਪੈ ਗਈ ਮੁੰਡੇ ਓਏ।
ਦਾਵਾ ਕਰਾਂਗੇ ਦਾਵਾ।
ਕਰ ਕਿੱਥੇ ਨਾ ਹੋਏ ਆ ਦੇ ਪੰਨੀ ਦੀ ਹੋਰ ਬੁਲਾ ਲੈ।
ਪਿਸਤੌਲ ਨਾ ਕੱਢੀ, ਪਿਸਤੌਲ ਨਾ ਕੱਢੀ।
ਕੀ ਹੋ ਗਿਆ? ਕੀ ਹੋ ਗਿਆ?
ਹਾਂ।
ਅਜੇ ਮਾਰ ਤੱਕਣੇ ਜਦੇ ਮਾਰੇ ਤੇ ਮੇਰੇ ਸਾਲੇ ਦੋ ਮੁੰਡੇ ਨੇ ਮੇਰੇ ਉੱਠਿਆ ਫੜ ਕੇ।
ਨਹੀਂ ਆ ਤਾਂ ਮੈਂ ਰੋਜ਼
ਆ ਕੀ ਕੱਚਾ ਸੱਤ ਰੱਖਿਆ ਰੱਖ ਜਾ।
ਹਾਂ, ਆ ਜਾ ਨਾਲੇ ਹੋਰ। ਉਹ ਗੱਲ ਓਏ ਓਏ ਮੁੰਡਿਆ, ਹਲੋ।
ਆ ਜਾ, ਆ ਜਾ।
ਓ ਮਾਰ, ਓਏ ਕੁੜੀ ਦੇ ਮਾਰ ਕੇ ਓਏ। ਉਹ ਗੱਲ ਗੱਲ ਸੁਣੋ ਮੇਰੀ ਗੱਲ। ਓਏ ਓਏ ਗੱਲ ਸੁਣੋ ਮੇਰੀ, ਮੇਰੀ ਗੱਲ ਸੁਣੋ।
ਪਾਰਟੀ ਆ ਵੱਜੀ ਆ ਗਈ।
ਦੀਵੇ ਨਾਲ ਮਾਰ ਕੇ ਉਹ ਤਾਂ ਘੜ ਗਿਆ ਦੀ
ਹੋਰ।
ਓਏ ਕੋਠੇ ਕਰੋ, ਉਧਰੋਂ ਲਓ।
ਦੋ ਐਂਗਲ ਹੋ ਜਾਣ ਨਾ ਫੋਨ ਨਾਲ।
ਕਿਹਦੇ ਲੱਗੀ ਬਾਲਟੀ?
ਉਹ ਬਾਹਰ ਕੱਢ ਚੱਕੇ ਕੱਢ ਆਪਣਾ।
ਮਨੀ ਹੱਥ ਨਾਲ ਨੇੜੇ ਆਇਆ ਗਲੀ।
ਉਹਦੇ ਕਰਤਕਾ ਚਲੀ ਜਾਂਦੀ ਆ।
ਕਿਉਂ ਸਹੀ ਆ ਰਿਹਾ ਤੇ ਐਂਗਲ? ਇਹਦੇ ਲਾ ਕਾਣਾ ਇਹਦੇ।
ਚਲੋ ਆ ਜਾਓ, ਆ ਜਾਓ, ਉੱਥੇ ਆ ਜਾਓ।
ਆ ਜਾਓ ਬਾਈ।
ਉਹ ਬਾਲਾ ਵੱਜਿਆ ਉਹਦੇ।
ਆ ਜਾਓ ਬਾਈ, ਆ ਜਾਓ, ਗਰਮੀ ਬਹੁਤ ਆ ਬੱਬਲ।
ਗਰਮੀ ਬਹੁਤ ਆ ਪਹਿਲੀ।
ਮਣੀ ਆ ਜਾ।
ਤਾਂ ਮੈਂ ਇੱਥੋਂ ਹੀ ਨਾ ਨਹੀਂ ਜਮਾ ਨਹੀਂ ਦੇਣਾ।
ਹੁਣ ਨਾ ਲੜਦਾ ਨਹੀਂ ਆ, ਨਾ ਚਲਾਇਓ, ਗੱਲ ਕਰਨੀ ਉਹਦੇ ਨਾਲ। ਤੂੰ ਤਾਂ ਬਾਹਲਾ ਖੱਦਾ ਪਾਉਣਾ, ਆਪਾਂ ਗੱਲ ਕਰਨੀ ਆ। ਪੰਜ ਤੇ ਪੰਜ ਚੱਲੇ। ਮਣੀ ਅੱਜ ਸਾਡਾ
ਇਹਨੂੰ ਵੀ ਨਹੀਂ ਹੋਣਾ ਯਾਰ।
ਹਾਂ, ਮੇਨਾ ਮੇਣੀ ਹੋਵਾਂ ਬਸ। ਤੁਸੀਂ ਮੈਂ ਦੇਖੀ ਚੱਲੋ, ਮੇਣੇ ਮੇਣੀ ਹੁੰਦੇ। ਤੁਸੀਂ ਮੈਨੂੰ ਕਹੋ ਮਰਵਾ ਲਾਸਟ ਤੇ ਕਹਿਣਾ।
ਆਨੰਦ ਲੈ ਰਹੇ ਵੀਡੀਓ ਦਾ ਹੈ? ਬੁਲਾਓ ਕਰ ਹੈ।
ਹੋਰ
ਉਹ ਤੀ ਵੀਡੀਓ ਵਾਲਾ ਉੱਤੇ।
ਚਲੋ ਬਈ, ਚਲੋ ਕਰਦੇ।
ਮੈਂ ਕੀ ਕਰਾਂ ਇੱਥੋਂ? ਮੇਰਾ ਕੀ ਹੈ?
ਥ੍ਰੀ
ਉਹ ਤੇ ਉੱਪਰ ਆ।
ਇਹ ਕਿਹਦਾ ਫੋਨ ਆ?
ਇਹਦਾ ਉਹਨਾਂ ਦਾ ਹੈ।
ਐਕਸ਼ਨ।
ਜਿਹੜੀ ਆਖਦੇ ਜੀ ਸੁਰਖੀ ਵਰਗੀ ਬੂਥੀ ਵਾਲੀ, ਇੱਧਰ ਆ।
ਕੀ ਕਰ ਲੇਗਾ ਤੂੰ?
ਹਾਂ ਹਾਂ,
ਕੀ ਕਰ ਲੇਗਾ?
ਆ ਕਿੱਧਰੋਂ ਆਇਆ?
ਇੱਧਰ ਇੱਧਰ ਮੈਂ ਕਰ ਲੜਦਾ ਤੂੰ ਭੂਤ ਪਿੰਨੀ ਮਗਰ।
ਆ ਕਿਹੜਾ?
ਹਾਂ, ਕੋਈ ਨਹੀਂ।
ਹਾਂ, ਵੀਹ ਵਾਰ ਉਹ ਵੀਹ ਵਾਰੀ ਮੂੰਹ ਕੁੱਟਿਆ ਜਾ ਮੈਂ ਵੀਹ ਵਾਰੀ।
ਤੂੰ ਲਾਓ ਹੱਥ, ਆਓ ਲਾਓ।
ਹੁਣ ਹੱਥ ਲਾ, ਹੁਣ ਹੱਥ ਲਾ।
ਹਾਂ ਹਾਂ, ਉਹ ਭਾਈ ਦਾ ਨਿੱਤਲੀ ਭਾਈ ਦਾ ਮੇਰਾ ਕਮੈਂਟ
ਉਹ ਤੂੰ ਜਾਣਦੇ, ਉਹ ਜਾਣਦੇ।
ਹਾਂ,
ਹਾਂ, ਉਹ ਤਾਂ ਐਂ ਤੁਰਦੀ ਸੀ ਐਂ ਕਰ ਕਰ।
ਹਾਂ, ਤੁਰੂ ਵੀ ਮੇਰੀ ਭੈਣ ਆ, ਮੇਰੀ ਭੈਣ ਚ ਨਖਰਾ।
ਹਾਂ,
ਲਾਓ ਸਾਡੇ ਪਾਸੇ ਹੱਥ।
ਆਹਾ ਆਹਾ,
ਹਾਂ
ਮੇਰਾ ਭਾਈ ਬਿਲਕੁਲ ਲੱਗਾ, ਹੁਣ ਮੈਂ ਹੋ ਗਈ ਤਕੜੀ, ਹੁਣ ਫਸ ਕੇ
ਹਾਂ,
ਲੈ ਲੈ ਲੈ, ਉਹ ਤੂੰ ਤਾਂ ਚਾਹੇ ਬਦਾਮ ਖਾ ਲਾ, ਤਾਣੀ ਤਕੜੀ ਹੁੰਦੀ।
ਪਰਿਵਾਰ।
ਉਹ ਪਹਿਲਾਂ ਉਹਦਾ ਇਲਾਜ ਕਰਾ ਦਿਓ, ਅੱਖ ਦੇਖ ਉਹਦੀ ਕਿਵੇਂ ਕਰੀ ਪਈ ਐ।
ਉਹ ਕਰ ਲਾਂਗੇ ਸਹੀ, ਬਦਮਾਸ਼ੀਆਂ ਦੇ ਛੱਤਰ ਵੱਜਦੇ ਹੁੰਦੇ।
ਕਾਨੇ ਕਾਨੇ ਲੰਗੜੇ ਮੇਰੇ ਸਾਲੇ ਕਾਨੇ।
ਆ ਬੌਲਾ ਮੇਰਾ ਸਾਲਾ ਬੌਲਾ।
ਹਾਂ ਹਾਂ, ਓਏ ਓਏ ਉਰੇ ਆ ਮੁੰਡਿਆ,
ਹਾਂ ਹਾਂ, ਕਿਹੜੀ ਰੋਕਦੀ ਤੂੰ?
ਉਹ ਨਾ ਨਾ,
ਓਏ ਇੱਧਰ ਆ ਜਾ, ਇੱਧਰ ਓਏ
ਮਾਰ।
ਓਏ ਖੜ ਜਾ।
ਮੰਨਿਆ ਕਰ।
ਬੇਟਰੀ ਕਰ ਦੂੰ ਸੱਪੜ ਜੀ। ਹਾਂ,
ਮੇਰੀ ਗੱਲ ਸੁਣ ਲੈ ਇੱਕ, ਜੇ ਤਾਂ ਝੱਟ ਦੇਖਣੀ ਆ ਤਾਂ ਮਾਰ ਕੇ ਦੇਖੋ।
ਹਾਂ, ਦੇਖ ਲਓ।
ਹਾਂ, ਖੜਾ ਮਾਰੇ ਕਰੂ ਮੇਰੇ ਪਿਸਤਲ ਦਾ ਚੱਕ
ਤੀਵੀਆਂ ਮੂਹਰੇ ਕਰੀ ਜਾਂਦੇ ਹੋ
ਉਹ ਆਪਣੀ ਤੋਪ ਲਿਆ, ਤੋਪ ਲਿਆ ਜਾ ਕੇ।
ਬਾਪਾ, ਬੁੜੀ ਮੂਹਰੇ ਕਰਦਾ ਨੇ ਸਹੀ ਗੱਲ ਆ ਬਾਈ।
ਉਹ ਮੂਤੀ ਜਾਂਦਾ ਬੱਚਾ ਵਿੱਚ, ਮੂਤੀ ਜਾਂਦਾ ਓਏ।
ਤੋਪ ਲਿਆ।
ਉਹ ਬੱਚਾ ਮੂਤ ਰਿਹਾ ਫੇਰ
ਮੇਰੀ
ਨਾ ਕੰਜਰਾ ਤੈਂ ਪੀਣਾਗਾ ਤੈਂ ਹੈ ਮੂਤਾਂਗੇ।
ਵਿੱਚ ਮੂਤ ਰਿਹਾ। ਹਾਂ, ਵਿੱਚ ਤਾਂ ਨਿਕਲ ਗਿਆ।
ਉਹ ਭੂਤ ਨਿਕਲ ਗਿਆ ਬੱਚੇ ਦਾ ਛੱਡਣ।
ਉਹ ਹਥਿਆਰ ਲੈ ਕੇ ਚੱਕ ਕੇ, ਉਹ ਹਥਿਆਰ ਲੈ ਕੇ ਚੱਕ ਕੇ।
ਹਾਂ, ਹੈ ਚੋਰ ਨਹੀਂ ਇਹ ਆ ਕਿਸੇ ਦਾ ਉਹ ਗੱਲ ਨਹੀਂ। ਭੱਜ ਤੋਪ ਆ ਗਈ, ਮੈਂ ਤੋਪ ਲਈ ਫਿਰਦਾ ਮੈਂ ਉਹ ਭੱਜ ਲਓ ਮੇਰੇ ਛਾਲਿਓ।
ਭੱਜ ਓਏ ਬਾਪਾ, ਮਰਵਾ ਦੇ ਓਏ, ਓ ਮਰਵਾ ਦੇ, ਓਏ ਮਰਵਾ ਦੇ, ਮਰਵਾ ਦੇ।
ਓਏ ਓਏ,
ਓਏ ਮਾਰ ਮਰੀ।
ਓਏ ਮੇਰੇ ਸਿਰ ਚੜ੍ਹ ਚੁੜ ਕੇ ਮਾਰਿਆ ਕੀ ਵੱਜਿਆ ਇਹ?
ਬੰਦਾ ਵਰਗਾ ਗਲਤ ਉਹਦਾ।
ਹਾਂ
ਮੈਂ ਕਿਹਾ ਕੁੱਤਾ ਹਲਕਿਆ ਪਿਆ ਸੀ, ਗੋਲੀ ਮਾਰਨੀ ਸੀ ਕੁੱਤੇ ਦੇ।
ਹਾਂ
ਵੀ ਬੰਤ ਤੂੰ ਮਾਰ ਦੇ ਬਾਈ ਕੁੱਤੇ ਦੇ ਗੋਲੀ, ਭਾਵੇਂ ਤਾਂ ਜਾ ਕੇ ਸਿੱਧੀ ਬੰਦੇ ਦੇ ਵੱਜੀ।
ਹਾਂ, ਚਲੋ
ਮਾ ਉਹ ਤੇ ਟੈਨਸ਼ਨ ਚ ਹੋਇਆ ਪਿਆ।
ਟੈਨਸ਼ਨ ਤੇ ਕਾਹਨੂੰ ਪੈਣਾ ਸੀ ਨਹੀਂ ਮੇਰੇ ਛਾਲੇ ਛੁੱਡਣੋ ਤੁਸੀਂ ਕਹ ਹੁਣ ਖਾੜ ਹੋ ਰਿਹਾ ਹੋ।
ਹੋਰ ਕੀ ਕਹਿਣਾ ਸੀ? ਅੱਛਾ,
ਹਾਂ, ਵੀ ਭੜਕਿਆ ਪਿਆ ਵੀ
ਅੱਜ ਦੁਬਾਰੇ ਫੋਨ ਲਾ ਲੂੰ ਮੈਂ।
ਆਪ ਨਾ ਲਾਈ, ਐਂ ਤਾਂ ਮਰਦਾ ਫਿਰ।
ਹਾਂ,
ਆਪ ਨਾ ਲਾਇਆ ਕਰ ਤੂੰ। ਪਿੰਡ ਚ ਪੂਰਾ ਦਬਦਬਾ
ਪੂਰਾ ਸੌਦਾ ਜਾਂ ਫ੍ਰੀ ਚ ਕਾਤਾ ਬਾਣੀ ਨੇ।
ਬਾੜੀਆਂ ਜਿਹਦੇ ਪੈਰ ਕੱਢ ਕੇ ਰੱਖੋ।
ਮੈਂ ਤਾਂ ਗਾਹਾਂ ਵਾਲੇ ਜਾਂਦਾ ਸੀ, ਗਾਹਾਂ ਵਾਲੇ ਦੇ ਭੱਜਿਆ ਆਵੇ ਮਾਂਗਰ, ਉਰੋਂ ਲੈ ਜਾ ਕਹਿੰਦਾ ਸੌਦਾ।
ਹਾਂ ਹਾਂ ਹਾਂ,
ਸਰਪੰਚ ਕਹਿੰਦਾ ਊਈਂ ਮੈਨੂੰ ਉਂਗਲਾਂ ਲਾ ਕੇ ਨਾਲ ਲੈ ਗਿਆ।
ਕੋਈ ਵੀ ਗੱਡੀ ਪਿੰਡ ਚੋਂ ਕੋਈ ਸਕੀਰੀ ਵਾਲੀ ਆਉਂਦੀ ਹੈ ਕਿ ਸਾਡੀਆਂ ਗੱਡੀਆਂ ਫਿਰਦੀਆਂ ਨੇ, ਐਂ ਕਹਿ ਜਾ ਕਰੋ ਕਹ ਪ੍ਰਧਾਨ ਦੀਆਂ ਗੱਡੀਆਂ ਨੇ।
ਹਾਂ, ਬਸ ਠੀਕ ਆ। ਮੈਨੂੰ ਕਰਦੀ ਬਾਪੂ ਐਤਕੀ ਖੜਾ ਸਰਪੰਚੀ ਚੂਰੇ ਪਿੰਡ ਪਿੰਡ ਸਰਪੰਚੀ ਨਾਲ।
ਠੀਕ ਹੈ ਹੈ ਤੈਨੂੰ ਮੇਰਾ ਸਾਲਾ ਕਿਸੇ ਕੁੱਤੇ ਨੇ ਵੋਟ ਨਹੀਂ ਪਾਉਣੀ ਛਾਲਾ ਸਰਪੰਚ।
ਤੇਰੇ ਤੇਰੇ ਕਹੇ ਤਾਂ ਪਾਉਣਗੇ ਸਾਰੇ।
ਮੈਂ ਆਪ ਖੜਾ ਹੂੰ।
ਆਉਂਦਾ ਤਾਂ ਮੇਰੇ ਕੋਲੇ ਹੈ। ਤੈਨੂੰ ਕੋਈ ਟੱਟੂ ਦਾ ਪਤਾ ਪਿੰਡ 'ਚ? ਉਹ ਪਰਲੀ ਪੱਤੀ 'ਚ ਜਾਣਦਾ ਤੂੰ ਕਿੱਥੇ?
ਤੇਰੇ ਨਾਂ ਨਾਲ ਸਾਰੇ ਜਾਣਦੇ ਨੇ ਯਾਰ, ਉਹੀ ਮਾਰੀ ਜਾਂਦਾ।
ਮੈਂ ਆਪ ਖੜਾ ਹੂੰ।
ਬਸ ਠੀਕ।
ਹਾਂ, ਵੱਡ ਕੱਖ, ਚੱਲ ਚੱਲੀਏ, ਕਹਿੰਦਾ ਗਰਮੀ ਬਹੁਤ ਹੈ।
ਗਰਮੀ ਨਹੀਂ ਲੱਗਦੀ ਬਾਪੂ ਇਹਦੇ।
ਘਰੇ ਐ ਕਹਿਣਾ।
ਹਾਂ।
ਕਹੇ ਬਾਪੂ ਨੇ ਆਪ ਕੱਖ ਵੱਢੇ ਨੇ।
ਸਾਰੇ?
ਹਾਂ।
ਕਿਉਂ?
ਐਂ ਤਾਂ ਤੈਨੂੰ ਤਾਂ ਕੁਝ ਬਣਦਾ ਨਹੀਂ।
ਪਿਛਲੀ ਪਿਛਲੀ ਵੇਲੇ ਐ ਕਰਿਆ ਜੀ, ਜਿਵੇਂ ਤਾਂ ਪੈਂਦੀ ਆ, ਅਸੀਂ ਪੁੱਛਿਆ ਲੈਣ ਵਗ ਗਏ ਤੇ ਉਹ ਸਾਨੂੰ ਪੰਡਤ ਕਹਿੰਦਾ ਵੀ ਤੇਰੇ ਜਦੋਂ ਜਦ ਬਾਅਦ ਤੂੰ ਕੀ ਪੀਲਾ ਦਸ ਹੰਥੀਆਂ ਨਹੀਂ ਜਾਣਾ। ਇਹਨਾਂ ਨੇ ਪੰਪ ਪੰਪ ਦੇ ਕੇ ਭੇਜਤਾ ਇੱਧਰ। ਇਹਨਾਂ ਨੇ ਮੈਨੂੰ ਕੁੱਟਿਆ।
ਅੱਛਾ।
ਹੁਣ ਮੈਂ ਉਹ ਕੁੱਟਿਆ।
ਜਿਹੜਾ ਘੋੜੀ ਤੇ ਜਾਂਦਾ।
ਹਾਂ।
ਆਦੀ ਭਾਈ ਇਹ ਵਿੱਚ। ਚਲੋ।
ਇਹਦਾ ਫੱਟੀ ਲੈ ਥੱਲੇ ਛੱਡ ਦੇ, ਲੱਖਾਂ ਚੱਕਣ ਵਾਸਤੇ। ਪਤਾ ਕੀ ਹੈ ਫਿਰ ਉਹ ਐ ਨਹੀਂ ਹੈ।
ਪੱਖਾ ਜੀ, ਪੱਖਾ, ਪੱਖਾ।
ਚੁੱਪੀ ਚੁੱਪੀ ਨਹੀਂ ਹੈਗੀ ਲਾਉਣੀ।
ਫੜਕੀ ਖੜ ਜਾ ਤੂੰ, ਬੋਤਲ ਵੀ ਥੱਕ ਗਿਆ ਮੈਂ।
ਇੱਧਰ ਨੂੰ ਆ ਜਾ ਤੁਸੀਂ, ਤੂੰ ਵੀ ਇੱਧਰ ਨੂੰ ਆ ਜਾ। ਠੀਕ ਹੈ, ਇੱਧਰ ਨੂੰ ਆ ਜਾ। ਚਲੋ ਠੀਕ ਹੈ।
ਉਹ ਉਹਨਾਂ ਨੂੰ ਪਿੱਛੋਂ ਪੜਦਾ ਲਾ ਦੇ ਜਾਂ ਤਾਂ।
ਉਹ ਸਰਪੰਚ ਬੋਲਣਾ ਓਏ।
ਇੱਥੇ ਕਰ ਲੈ ਥੱਲੇ।
ਓਕੇ।
ਚਲੋ ਵੀ।
ਤਿੰਨ ਦੋ ਇੱਕ ਐਕਸ਼ਨ।
ਬੀਬੇ ਲੱਗ ਗਿਓ, ਮੇਰੀ ਬਾਂਹ ਦੁਖਣ ਲੱਗ ਗਈ, ਮੈਂ ਲਾਦਾ ਇਹਨੂੰ।
ਤੇ ਕੋਈ ਨਾ, ਖੜ ਜਾ ਹੋਰ ਦੋ ਮਿੰਟ, ਕੰਜਰਾ ਜਾਨ ਨਿਕਲ ਜਾ ਤੇਰੀ।
ਦੋ ਚੁੱਕੇ ਜੇ
ਜਾਣਾ ਬੂਥਾ ਕੁੱਟ।
ਓਏ ਆਪ ਹੀ ਜਾਓ ਮਰੀ ਹਾਂ।
ਤੇ ਕੌਣ ਆ?
ਬੀਬੀ, ਮੈਨੂੰ ਲੱਗਦਾ ਬੰਤ ਆ ਗਿਆ।
ਦੇਖੀ।
ਬੰਤ ਆ, ਉਹ ਕਾਲਜ ਦੇ ਆ ਬਿਨਾਂ
ਡਾਕਟਰ ਨੇ ਆ ਕੇ ਕਿਤੇ ਕੌਣ ਆ?
ਮਾਮਾ।
ਲੈ।
ਸਤਿ ਸ੍ਰੀ ਅਕਾਲ। ਉਹ ਖਰਚਾ ਸਾਰੇ ਉਹ ਨਹੀਂ ਕੀ ਦਾ? ਹਾਂ, ਬਿਸਕੁਟ ਲੈ ਕੇ ਸੰਧਾਰਾ। ਉਹ ਖਾਣਾ ਨਹੀਂ ਓਏ, ਸ਼ਗਨ ਹੁੰਦਾ ਓਏ, ਓਏ ਛੁੱਟਣਾ ਸ਼ਗਨ ਹੁੰਦਾ।
ਹਾਏ ਨੀ ਮੇਰੀ ਅੱਖਾਂ ਦਾ ਚੰਨ, ਨੀ ਮੇਰੀ ਮਾਂ ਦਾ ਅੱਖਾਂ ਦਾ ਜਾਇਆ। ਮੇਰੇ ਹੋਰ ਮੇਰਾ ਤੇ ਦਾ ਭਾਈ ਆਇਆ ਹੋਰ ਵੀਰੇ।
ਠੀਕ ਆ, ਤੂੰ ਕਿਵੇਂ ਆ? ਠੀਕ ਆ? ਕੀ ਹੋ ਗਿਆ ਇਹਨੂੰ?
ਹੈਂ?
ਕੀ ਹੋ ਗਿਆ ਇਹਨੂੰ?
ਬਸ ਮੈਂ ਤੈਨੂੰ ਕੀ ਦੱਸਾਂ ਪੁੱਤ ਮੇਰਿਆ।
ਹਾਂ।
ਸਾਡਾ ਤਾਂ ਨਾ ਆ ਗਵਾਂਢੀਆਂ ਨੇ ਜਮਨਾ ਹਰਾਮ ਕਰ ਰੱਖਿਆ, ਕੰਜਰ ਦੇ ਪੁੱਤਾਂ ਨੇ, ਬਹਿ ਜੇ ਇਹਨਾਂ ਦਾ ਬੇੜਾ ਬਲੰਦਾ
ਮਾਮੇ ਨੂੰ ਬਾਲਾ ਕੁੱਟਿਆ।
ਕੁੱਟਿਆ ਵਾ ਤੈਨੂੰ?
ਮੈਂ ਕੁੱਟਿਆ ਮਾਮਾ।
ਯਾਰ ਮੈਨੂੰ ਦੱਸਿਆ ਕਿਉਂ ਨਹੀਂ ਤੁਸੀਂ?
ਮੈਂ ਆਪ ਹੀ ਦੇਖ ਲੂੰ ਮਾਮਾ ਬਸ।
ਹੈਂ? ਓਏ ਆਪ ਊਪ ਨਹੀਂ ਦੇਖਣਾ, ਤੁਹਾਡਾ ਮਾਮਾ ਆ ਗਿਆ। ਬੰਦੇ ਦਾ ਬੰਦੇ ਬੁੜੀਆਂ ਵੀ ਮਾਰ ਦੂੰ, ਕਾਤਲੋਂ ਗਾਰ ਦਿਖਾ ਦੂੰ, ਗਵਾਂਢੀਆਂ ਦਾ ਨਾਮੋ ਨਿਸ਼ਾਨ ਚੱਕ ਦੂੰ।
ਮਾਮੇ, ਫਿਰ ਤਾਂ ਹੁਣ ਦੋ ਸ਼ਕਤੀਆਂ ਮਿਲ ਜਾਣਗੀਆਂ।
ਹਾਂ।
ਇਹ ਚ ਦਸ ਹਾਥੀਆਂ ਦੀ ਸ਼ਕਤੀ ਆ ਗਈ।
ਹਾਂ।
ਤੁਹਾਡੇ ਚ ਦਸ, ਤੁਹਾਡੇ ਚ ਕਿੰਨੇ ਦੀ ਹੈ?
ਮੇਰੇ ਤਾਂ ਦੋ ਸੌ ਹਾਥੀ ਜਿੰਨੀ ਸ਼ਕਤੀ ਹੈ ਮੇਰੇ ਚ।
ਓਏ ਆ ਬਈ ਦੋ ਸੌ ਦਸ ਹਾਥੀ ਹੋ ਗਏ।
ਹਾਂ।
ਹੁਣ ਤਾਂ ਲੱਗ ਗਿਆ।
ਹਾਂ।
ਸ਼ਕਤੀ ਹੁੰਦੀ ਕੰਜਰ ਦਾ ਪੁੱਤਾ, ਜਾਨ ਹੁੰਦੀ ਆ, ਜਾਨ।
ਜਾਨ ਹੁੰਦੀ ਆ। ਮੇਰੀ ਗੱਲ ਸੁਣ ਭੈਣੇ, ਚਾਹ ਪਾਣੀ ਜਿਹਦੀ ਭੈਣ ਦੁਖੀ ਉਹਦਾ ਸਾਰਾ ਸੰਸਾਰ ਦੁਖੀ। ਭੈਣੇ, ਪ੍ਰਬੰਧ ਕਰੋ, ਮੈਂ ਗੁਆਂਢੀਆਂ ਨੂੰ ਚਾਰ ਕ ਗਾਲਾਂ ਕੱਢਾਂ ਤੇ ਇਹਨਾਂ ਨੂੰ ਦੱਸਾਂ ਵੀ ਭਰਾ ਆ ਚੁੱਕੇ ਆ, ਜਵਾਕਾਂ ਦੇ ਮਾਮਾ ਆ ਚੁੱਕਿਆ, ਹੁਣ ਕਰਵਾਉਣ ਦੀ ਲੋੜ ਨਹੀਂ, ਕਰਵਾਉਣ ਦੀ ਲੋੜ ਨਹੀਂ ਭੂਆ, ਕਰਵਾਉਣ ਦੀ ਲੋੜ
ਸ਼ਾਬਾਸ਼। ਮੈਂ ਕਿਹਾ ਹੈ ਮੇਰੇ ਵੀਰ ਹੁੰਦਿਆਂ ਮੈਨੂੰ ਕੋਈ ਡਰ ਰਹਿ ਗਿਆ ਕੋਈ?
ਹੈ। ਹੈ ਠੀਕ ਹੈ, ਕਰਾਂ ਮੈਂ ਉਧਰ ਕਰਾਂ, ਮੈਂ ਦੇਵਾਂ ਚਾਰ ਕ ਗਾਲਾਂ,
ਹਾਂ ਹਾਂ ਹਾਂ, ਮੈਂ ਤੇਰੇ ਵਾਸਤੇ ਦੁੱਧ ਚ ਪੱਤੀ ਪਾਉਣੀ ਆ
ਤੂੰ ਪਾ, ਮੈਂ ਮਾੜਾ ਜਿਹਾ ਸੇਕਾ ਦੇਵਾਂ।
ਨੀ ਮੇਰਾ ਭਾਈ ਜਾਉਣ ਚੋਗਾ।
ਮੇਰੇ ਆ ਸਾਰ ਕੜਿਆ, ਤੈਨੂੰ ਪਤਾ ਨਹੀਂ ਕਿਹੜੀ ਬਲਾ ਨਾਲ ਪੰਗਾ ਲੈ ਲਿਆ ਤੂੰ। ਤੇਰੇ ਮੈਂ ਆਲਣੇ ਬਾਲਣੇ ਤਾਂ ਛਾਲਣੇ ਖਤਮ ਕਰ ਦੂੰ। ਓਏ ਬੰਤ,
ਬੇਬੇ ਮੇਰਾ ਕੱਦ ਨਹੀਂ ਇਸ ਬਾਲਟੀ ਦੇ, ਹੁਣ ਬਾਲਟੀ।
ਹੁਣ ਉਧਰੋਂ ਸੀ ਲੈ, ਉਧਰੋਂ ਬੰਤ ਮੈਂ ਕਹੂੰ।
ਹਾਂ, ਉਧਰੋਂ।
ਮਲੰਗ ਮੇਰਾ ਛਾਲਾ ਪੈਰ ਪੜੀ ਬੈਠਾ ਤਾਂ ਮੇਰਾ ਛਾਲਾ ਸਾਡੇ ਤਾਂ ਕੋਈ ਲੜੇ ਕਿ ਨਹੀਂ ਇਹ ਜਿਹਾ, ਸਾਡੇ ਤਾਂ ਸਾਰੇ ਬੈਲੀ ਨੇ ਖਾਨਦਾਨ।
ਔਰ ਤੂੰ ਹੀ ਫੋਨ ਤੇ
ਇਹਦੀ ਰਾਤ ਦੇ ਵੀ ਬੋਲਦਾ ਮੂਰੇ ਮੇਰਾ ਛਾਲਾ ਜੇ ਮਰਿਆ ਥੋੜਾ ਬਵਾਸੀਰ ਕਰ ਦੂੰ ਮੇਰੇ ਛਾਲੇ ਨੂੰ।
ਘਰ ਬਸਣੇ ਤੇ ਲੋਕ ਤਾਂ ਇੱਕ ਬੁੜੀ ਭੈਣ ਦੇ ਖਸਮ ਦੀ ਪਿੱਪ ਲੱਗੀ ਆ ਗਵਾਂਢਾਂ ਦੀ। ਨਹੀਂ ਤਾਂ ਮੇਰਾ ਪਿਓ ਲੱਗਿਆ ਆਪਣੀ ਦਾ ਹਜ਼ਾਰ ਰੁਪਇਆ ਮੇਰੀ ਲਿਆਉਣ ਨਹੀਂ ਦਿੰਦਾ।
ਮੈਂ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ, ਲੈਦ ਚੱਕਣੀ ਪਈ।
ਅੱਛਾ, ਇਹ ਕਹਿੰਦੀ ਸੀ ਇਹ ਔਰੇ ਵੀ ਇਹੀ ਸਿਆਪਾ ਹੈ।
ਉਹ ਆਏ ਕਹਿੰਦੀ ਯਾਰ ਗੱਲ ਸੁਣ, ਹੁਣ ਤੂੰ ਇਹ ਨਾ ਗੱਲ ਕਰੀ, ਜਿਉਣੇ ਮੋੜ ਜਾਂ ਵੱਡੇ ਵੱਡੇ ਬਦਮਾਸ਼ਾਂ ਨਾਲ ਰਿਹਾ।
ਹੂੰ ਤੂੰ ਮਾਮਾ।
ਮੈਂ ਤਾਂ ਯਾਰ ਡਾਕੇ ਵੀ ਮਾਰਦਾ ਰਿਹਾ ਦਰਅਸਲ, ਉਦੋਂ ਰੋਈਆਂ ਹੁੰਦੀਆਂ, ਟਿੱਬੇ ਹੁੰਦੇ, ਕਹਿਰਾ ਮੇਰਾ ਸਰੀਰ ਹੁੰਦਾ, ਗਲ 'ਚ ਮੇਰੇ ਗਾਨੀ ਪਾਈ ਹੁੰਦੀ।
ਹੂੰ
ਜਦੋਂ ਮੈਂ ਲੰਘਣਾ ਪਿੰਡ 'ਚ ਦੀ, ਕੁੜੀਆਂ ਨੇ ਕਹਿਣਾ ਫੜੀ ਨੀ ਮਾਂ ਦਹੀਂ ਦਾ ਟੱਕ, ਮੁੰਡਾ ਦੇਖ ਲੈ ਸੋਹਣਾ ਸੁਨੱਖਾ ਅਫਟਰ ਬਹੁਤ ਸੀ, ਆਸਕ ਵੀ ਇੱਕ ਨੰਬਰ ਦਾ ਸੀ, ਬਹੁਤ ਹੀ ਚੰਗਾ।
ਹੂੰ ਮਾਮਾ, ਮੈਨੂੰ ਸੁਪਨੇ 'ਚ ਫਿਰ ਤੂੰ ਹੀ ਆਉਣਾ ਕਦੇ ਕਦੇ। ਆ ਘੋੜੀ ਤੇ ਬੰਦਾ ਜਾਂਦਾ ਬੈਠਾ ਐ ਵਧੀਆ।
ਹਾਂ ਓਏ ਨਹੀਂ ਹੁੰਨੇ ਯਾਰ, ਖੂਨ ਤੋਂ ਵਾਲੇ ਮਾਰਦਾ ਭਾਣਜੇ, ਠੀਕ ਹੈ ਨਾ?
ਮੈਂ ਕਦੇ ਕੋਈ ਮੈਂ ਕਦੇ ਕੋਈ ਹੂੰ।
ਇਹਨੂੰ ਵੇਚ ਪਰੇ, ਕਿਹੜਾ ਘੋੜੂ ਐ ਇਹਦਾ ਮੇਰਾ ਸਾਲਾ ਉੱਥੇ ਪੱਠੇ ਦੇ ਇੱਟਾਂ ਢੋਣ ਵਾਲੀ
ਯਾਰ ਮਹਿੰਗੀ ਬੜੀ ਲਾ ਗਏ ਸਾਨੂੰ।
ਲਾ ਕੇ ਮੇਰੀ ਰਾਇ ਲੈ ਲੈਂਦੇ, ਆਪਦੀ ਮਾਂ ਨੂੰ ਪੁੱਛ ਲੈਂਦਾ, ਮੈਨੂੰ ਫੋਨ ਕਰ ਦਿੰਦੇ, ਮੈਂ ਆ ਜਾਂਦਾ।
ਉਹ ਬੀਬੀ ਦੀ ਸਿਆਪੇ ਛੜੇ ਹੋਏ ਨੇ।
ਗੱਲ ਸੁਣ ਲੈ ਭਾਣਜੇ, ਤੇਰੇ ਮਾਮੇ ਨੂੰ ਚੜ ਗਿਆ ਹਰਖ, ਬੰਤ ਠੋਕਣਾ ਹੀ ਠੋਕਣਾ।
ਹੂੰ ਹੂੰ ਮੈਂ ਮੈਂ ਤੇਰੇ ਨਾਲ ਆ ਮਾਮਾ।
ਮੈਂ ਕਰ ਸਜ਼ਾ ਕੱਟ ਲੂੰ, ਪੰਜਾਂ ਸਾਲਾਂ ਜ਼ਬਾਨ ਤੇ ਹੋ ਜੂ, ਕਿੱਡੀ ਕੁ ਗੱਲ ਹੈ। ਹੁਣ ਤੂੰ ਹੂੰ?
ਸਜ਼ਾ ਆਪਾਂ ਬੀਬੀ ਨੂੰ ਭੇਜ ਦਾਂਗੇ ਵਿਹੜੇ ਮਾਰਿਆ।
ਇਹ ਬੈਠੀ ਰਹੂਗੀ ਉੱਥੇ, ਹੋਰ ਕੋਈ ਨਹੀਂ।
ਉਹੀ ਤਾਂ ਗੱਲ। ਹਾਂ। ਬੀਬੀ ਐ ਚਾਹ ਲਿਆ ਦੇਗਾ ਮਾਮੇ ਨੂੰ
ਓ
ਚਾਹ।
ਚਾਹ ਲੈ ਕੇ ਆ, ਚੱਲ ਆ ਜਾ, ਮੈਂ ਤੈਨੂੰ ਸੁਣਾਵਾਂ ਭਾਣਜੇ ਗੱਲਾਂ ਬਾਤਾਂ।
ਆਉਂਦੀ ਭਾਈ।
ਇਹ ਜਿਹੜੀਆਂ ਬਦਮਾਸ਼ੀ ਦੀਆਂ ਨਾ, ਇਹ ਕਲਾਸਾਂ ਲੱਗਣੀਆਂ ਲਾਉਣੀਆਂ ਪੈਂਦੀਆਂ, ਠੀਕ ਹੈ ਨਾ?
ਲੈ ਬਹਿ ਜਾ ਮਾਮਾ।
ਇਹ ਟਰੈਕਟਰ ਹੈ ਸੋਨਾਲੀਕਾ,
ਆਹੋ ਹੈਗਾ ਤਾਂ ਸੋਨਾ ਲੀਕਾ ਹੈ, ਪਰ ਇੰਜਣ ਉਂਜਣ ਕਈ।
ਬਿਸਕੁਟ ਬੁਸਕੁਟ ਚੱਕ ਲਿਆ ਕੁੜੇ ਪਾਲੋ।
ਉਹ ਸੋਨਾ ਲੀਕਾ ਸੀ ਉਹੀ, ਜਿਵੇਂ ਮਿਸਤਰੀ ਨੂੰ ਦਿਖਾਇਆ, ਉਹ ਕਹਿੰਦਾ ਇੰਜਣ ਚ ਪਤਾ ਨਹੀਂ ਪੱਚੀ ਗਿਆਰਾਂ ਦਾ।
ਹਾਂ, ਅੱਛਾ। ਮੇਰੇ ਸਾਲਾ ਯਾਰ, ਅੱਜ ਕੱਲ ਬੰਦੇ ਵੀ ਦੋਗਲੇ ਆ, ਜਿਹਦੇ ਮਰਜ਼ੀ ਵਿਸ਼ਵਾਸ ਕਰ ਲਾ, ਬਹਿਣ ਕਾ ਲਕੜਾ ਤੇਰੀਆਂ ਹੀ ਜੜਾਂ ਨੂੰ ਆ ਦਾਤੀ ਪਾਊ।
ਸਾਡੇ ਤਾਂ ਕਰਦੀ ਹਰੇਕ ਆਇਆ ਮਾਮਾ, ਇਹਨਾਂ ਨੂੰ ਆਇਆ ਹੋਇਆ ਵੀ ਇਹ ਤਾਂ ਬੌਲਿਆਂ ਦਾ ਟੱਬਰ ਹੈ।
ਉਹ ਕਲ ਜਾਊਗਾ ਭਾਣ ਜਾ, ਕਲ ਜਾਊਗਾ। ਮੈਂ ਤੈਨੂੰ ਦੱਸਾਂ, ਸ਼ਰੀਕ ਸਿਹਰੇ ਬੰਨ ਕੇ ਨਹੀਂ ਢੁਕਦਾ, ਕਸਰ ਕੋਈ ਨਹੀਂ ਛੱਡਦਾ।
ਬੀਬੀਏ
ਵੇ ਖਰਚਾ ਨਿਕਲਦੀ ਆ।
ਐ ਪੈਂਦੀ ਐ ਹੈ,
ਹਾਂ, ਇਹ ਪਹਿਲੇ ਦਿਨ ਦੀ ਅੜਬ ਹੈ ਇਹਦਾ। ਹੁਣ ਗੱਲ ਸੁਣ ਲੈ ਯਾਰ, ਸਾਡਾ ਪ੍ਰਾਹੁਣੇ ਨੇ ਕੁੱਟ ਕੁੱਟ ਤੇਰਾ ਪਿਓ ਮਾਰਤਾ, ਕੀ ਹੁਣ ਪੁੱਛਦਾ ਤੂੰ?
ਸਮਝ ਨਹੀਂ ਲੱਗੀ ਮਾਮਾ ਮੈਨੂੰ।
ਅੜਬ ਹੈ, ਅੜਬ ਹੈ ਪਹਿਲੇ ਦਿਨ ਦੀ।
ਅੱਛਾ ਫੇਰ ਠੀਕ ਆ।
ਹਾਂ, ਉੱਥੇ ਵੀ ਹੁਣ ਮੇਰੀ ਗੱਲ ਸੁਣ ਲੈ, ਇਹਨੂੰ ਕਹਿਣਾ ਭੈਣੇ ਇੱਜ਼ਤ ਹੁੰਦੀ ਹੈ, ਇੱਜ਼ਤ ਹੁੰਦੀ ਹੈ।
ਇਹਨੂੰ ਕਹਿੰਦੀ ਅਟੈਕ ਹੋਇਆ ਸੀ।
ਮੇਰੇ ਪੰਜ ਸੱਤ ਤੱਕ ਵਾਰੀ ਹੁੰਦੀ ਸੈੱਟ ਕਰੀ ਬੈਠੀ ਸੀ।
ਇਹ ਵੱਡੀ ਨਾ ਗਈ ਸੋਤੋਂ ਇਹੀ ਜੀ।
ਹੋਰ ਉਹ ਵੱਡੀ ਬਥੇਰੀ ਉਹ ਕਰਦੇ ਸੀਗੇ ਯਾਰ। ਬਿਸਕੁਟ ਬੁਸਕੁਟ ਲਿਆਓ ਜਿਹੜੇ ਮੈਂ ਲਿਆਇਆ।
ਬੀਬੀ ਲਿਆਉਂਦੀ ਆ ਬੀਬੀ।
ਹੈਂ, ਅੱਛਾ ਬਹਿ ਜਾ, ਤੂੰ ਵੀ ਸਿੱਖਿਆ ਲੈ ਲੈ। ਮਾਮਾ ਆਇਆ, ਮੈਂ ਹੁਣ ਦੋ ਤਿੰਨ ਮਹੀਨੇ ਰਹੂੰਗਾ ਇੱਥੇ, ਠੀਕ ਹੈ ਨਾ?
ਠੀਕ ਹੈ,
ਇਹ ਨਹੀਂ ਪਤਾ ਤੁਹਾਡੇ ਇੱਥੇ ਕੁਛ ਕਰ ਦੇਣ, ਮੈਨੂੰ ਰਹਿਣਾ ਪੈਣਾ।
ਠੀਕ ਹੈ ਮਾਮਾ।
ਆ ਗਈ, ਆ ਗਈ, ਆ ਗਈ।
ਇਹ ਇਹ ਇਹੀ ਕਹਿੰਦਾ ਸੀ, ਕਹਿੰਦਾ ਘੋੜੀ ਆਪਣੀ ਬਾਹਠ ਇੰਚੀ ਹੈ।
ਫਿਰ ਭਾਈ ਆਇਆ ਹੋਵੇ।
ਇਹਨੂੰ ਕੀ ਪਤਾ ਯਾਰ, ਸੁੱਡ ਵਾਲਾ ਹੈ ਤਾਂ ਸੁੱਡ ਵਾਲਾ। ਆ ਜਾ ਪਾਲੋ,
ਲੈ ਲੈ ਵੀਰਾ,
ਗਾਣਾ ਗਾਉਂਦਾ ਫਿਰ ਇੱਕ ਦਿਨ
ਲੈ ਉਹ ਕੋਈ ਥਾਲੀ ਥੂੜੀ ਲਿਆਉਂਦੇ।
ਸਾਰੀ ਹੈ ਨਹੀਂ ਕਿ ਉਹਨੇ ਤੋੜ ਕੇ
ਲੈ
ਇੱਥੇ ਹੀ ਪਤਾ ਕਰਾ।
ਕੰਜਰ ਪਰੇਖ ਜਾਣਿਆਂ ਨੇ। ਲੈ ਫੜ,
ਹਾਂ, ਇਹਨਾਂ ਨਾਲ ਇਹਨਾਂ ਨਾਲ ਲੜਾਈ ਕਿਸ ਗੱਲ ਤੋਂ ਪਈ ਆ?
ਬਸ ਲੜਾਈ ਪੁੱਛ।